ਹਾਂਜੀ, ਮੈਂ ਸੀਮਾ ਸੋਲ, ਮੈਂ All India ASHA Worker Union ਦੀ ਜ਼ਿਲ੍ਹਾ ਜਨਰਲ ਸਕੱਤਰ ਬੋਲ ਰਹੀ ਹਾਂ। ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚਾ ਟ੍ਰੇਡ ਯੂਨੀਅਨ ਦੇ ਸੱਦੇ ਦੇ ਉੱਤੇ ਭਾਰਤ ਬੰਦ ਦੇ ਅਸੀਂ ਵੀ ਆਪਣਾ ਸਮਰਥਨ ਕਿਸਾਨਾਂ ਨੂੰ ਦੇ ਰਹੇ ਹਾਂ।
ਸਾਰੀਆਂ ਸਰਕਾਰਾਂ ਨੂੰ ਆਪਾਂ ਦੇਖ ਲਈਆਂ, ਪਹਿਲਾਂ ਆਪਾਂ ਬਾਦਲ ਚੁਣਿਆ, ਫਿਰ ਕਾਂਗਰਸ ਚੁਣੀ, ਹੁਣ ਆਂਦੇ ਸੀ ਬਦਲਾਅ ਲਿਆਉਣਾ ਜੀ। ਵੇਖੋ ਬਦਲਾਅ ਆਇਆ।
ਕਿਸਾਨਾਂ ਨਾਲ ਨਹੀਂ, ਇੱਥੇ ਦੁਕਾਨਦਾਰ, ਰੇਹੜੀਆਂ ਵਾਲੇ, ਰਿਕਸ਼ੇ ਵਾਲੇ, ਹਰ ਇੱਕ ਨਾਲ ਧੱਕਾ ਹੋ ਰਿਹਾ ਹੈ।
ਇਹ ਉਹਨਾਂ ਨਾਲੋਂ ਵੀ ਨਿਕੰਮੀ ਸਰਕਾਰ ਰਹੀ ਆ, ਜਿਹੜੀ ਕਿ ਹਰ ਇੱਕ ਮੁਲਾਜ਼ਮਾਂ ਨੂੰ ਸੜਕਾਂ ਦੇ ਉੱਤੇ ਆਉਣਾ ਪਿਆ।
ਜਿਹੜੇ ਮੁਲਾਜ਼ਮਾਂ ਨਾਲ ਧੱਕਾ ਲਗਾਤਾਰ ਚੱਲ ਰਿਹਾ, ਟੀਚਰਾਂ ਨੂੰ ਕੁੱਟਿਆ ਜਾ ਰਿਹਾ, ਸਾਡੇ ਆਸ਼ਾ ਵਰਕਰਾਂ ਨੂੰ।
ਕੋਈ ਮੁਲਾਜ਼ਮ ਹੈ ਜਿਹੜਾ ਕਿ ਸੜਕ ਤੇ ਨਹੀਂ ਆਇਆ?
ਇਹ ਸਰਕਾਰਾਂ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਨੇ, ਪਰ ਅੱਜ ਤੱਕ ਪੂਰੀਆਂ ਨਹੀਂ ਉਤਰੀਆਂ।
ਸਭ ਨੂੰ ਸੜਕਾਂ ਤੇ ਮਜਬੂਰ ਕਰਤਾ ਹੈ ਮੋਦੀ ਸਰਕਾਰ ਨੇ ਅਤੇ ਭਗਵੰਤ ਮਾਨ ਨੇ।
ਜਿਹੜਾ ਕਿਸਾਨਾਂ ਦੇ ਨਾਲ ਇਸ ਟਾਈਮ ਅਸੀਂ ਦੇਖ ਰਹੇ ਹਾਂ, ਬਾਰਡਰਾਂ ਦੇ ਉੱਤੇ ਇੰਨੀਆਂ ਤਾਰਾਂ, ਕੰਡਿਆਲੀਆਂ ਤਾਰਾਂ, ਉਹਨਾਂ ਨੂੰ ਇੰਨਾ ਜ਼ਬਰਦਸਤ ਕੁੱਟਿਆ ਜਾ ਰਿਹਾ।
ਭੈਣੋ, ਸਾਡੇ ਨਾਲ ਵਾਅਦੇ ਪਤਾ ਕੀ ਕੀਤੇ ਸੀ?
ਉਹਨਾਂ ਦੇ ਉੱਤੇ ਐਕਸਪਾਇਰ ਜਿਹੜੇ ਹੈ, ਜਿਹੜਾ ਸਮਾਨ, ਐਕਸਪਾਇਰ ਗੋਲੀਆਂ, ਐਕਸਪਾਇਰ ਬੰਬ, ਆਂਸੂ ਗੈਸ ਛੱਡੀ ਜਾ ਰਹੀ ਹੈ।
ਮੈਨੂੰ ਭੈਣੋ ਵੋਟਾਂ ਜ਼ਰੂਰ ਪਾ ਦਿਓ, ਤੁਹਾਡੀ ਦੁੱਗਣੀ ਤਨਖਾਹ ਕੀਤੀ ਜਾਊਗੀ। ਭੈਣੋ, ਦੁੱਗਣੀ ਤਨਖਾਹ ਤਾਂ ਬੜੀ ਦੂਰ ਦੀ ਗੱਲ ਆ।
ਅਸੀਂ ਉਹਨਾਂ ਦੀ ਨਿਖੇਧੀ ਕਰਦੇ ਹਾਂ। ਅਸੀਂ ਪਹਿਲਾਂ ਵੀ ਜਿਹੜੇ ਕਿਸਾਨਾਂ ਦਾ ਸਾਥ ਦਿੱਤਾ ਸੀ, ਧਰਨਿਆਂ 'ਚ ਗਏ ਸੀ।
ਜਿਹੜੀ ਸਾਡੀ ਤਨਖਾਹ 5500 ਰੁਪਈਆ ਪਾਤੀ, ਕਿਤੇ 2000 ਪਾਤੀ।
ਅੱਜ ਵੀ ਅਸੀਂ ਆਸ਼ਾ ਵਰਕਰਾਂ ਵੱਲੋਂ ਤੇ ਆਂਗਣਵਾੜੀ ਵਰਕਰਾਂ ਵੱਲੋਂ ਕਿਸਾਨਾਂ ਦਾ ਪੂਰਾ ਜ਼ੋਰ ਜਿੰਨਾ ਵੀ ਸਾਡੇ ਕੋਲ ਹੋਏਗਾ, ਅਸੀਂ ਉਹਨਾਂ ਦਾ ਸਾਥ ਦਾਂਗੇ।
ਤਨਖਾਹ ਸਾਡੀ ਸਾਰੀਆਂ ਲੈਂਦੇ 10,000 ਰੁਪਈਆ, ਉਹ ਤਨਖਾਹ 5500 ਰੁਪਈਆ ਪਾਤੀ। ਉਹੀ ਤਨਖਾਹ ਨਹੀਂ ਉਤਰਾ 6-6 ਮਹੀਨੇ ਉਡੀਕਦੇ ਰਹੀਦਾ ਵੀ ਸਾਨੂੰ ਅੱਜ ਵੀ ਪੈ ਗਈ, ਅੱਜ ਵੀ ਪੈ ਗਈ ਤਨਖਾਹ।
ਅਸੀਂ ਧਰਨਿਆਂ ਦੇ ਵਿੱਚ ਜਾਣ ਨੂੰ ਤਿਆਰ ਹਾਂ। ਸਰਕਾਰ ਮਤ ਸੋਚੇ ਕਿ ਕਿਸਾਨ ਇਕੱਲੇ, ਉਹਦੇ ਨਾਲ ਸਾਰੀ ਮਜ਼ਦੂਰ ਜਥੇਬੰਦੀਆਂ, ਟੋਟਲ ਦੁਕਾਨਦਾਰ, ਸਾਰਾ ਪੰਜਾਬ ਜਿਹੜਾ, ਸਾਰਾ ਭਾਰਤ ਅੱਜ ਉਹਨਾਂ ਨੂੰ ਸਮਰਥਨ ਦੇ ਰਿਹਾ ਜੀ।
ਅਸੀਂ ਕਿਸੇ ਨੂੰ ਦੁੱਧ ਵਾਲੇ ਨੂੰ ਪੈਸੇ ਦੇਣੇ ਹੁੰਦੇ ਆ ਕਿ ਕਣਕ ਖਰੀਦਣੀ ਹੁੰਦੀ ਆ। ਭੈਣੋ, ਬਹੁਤ ਔਖੇ ਅਸੀਂ। ਕਈ ਭੈਣਾਂ ਸਾਡੇ ਨਾਲ ਇਹੋ ਜਿਹੀ ਆਂਗਣਵਾੜੀ ਆ ਜਿਹੜੀਆਂ ਕਿ ਵਿਧਵਾ ਜਨਾਨੀਆਂ, ਕੋਈ ਅੰਗਹੀਣ ਆ, ਕੋਈ ਬਹੁਤ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੀਆਂ, ਇਸੇ ਤਨਖਾਹ ਦੇ ਨਾਲ ਗੁਜ਼ਾਰਾ ਕਰਨ ਵਾਲੀਆਂ।
ਜੇ ਆਪਾਂ ਗੱਲ ਕਰੀਏ ਕਿ ਜੇ ਆਉਣ ਵਾਲੇ ਸਮੇਂ ਵਿੱਚ ਕੇਂਦਰ ਸਰਕਾਰ ਇਹ ਤੁਹਾਡੀਆਂ ਮੰਗਾਂ ਨਹੀਂ ਮੰਨਦੀ, ਫਿਰ ਤੁਸੀਂ ਕੀ ਆਮ ਕਿਸਾਨਾਂ ਵਾਂਗੂ ਸ਼ੰਭੂ ਬਾਰਡਰ ਤੇ ਜਾ ਕੇ ਆਪਣੇ ਪਰਿਵਾਰ ਸਮੇਤ ਸਮਰਥਨ ਦੋਗੇ?
ਬਿਲਕੁਲ ਜੀ, ਜਿਹੜਾ 19 ਦੇ ਵਿੱਚ 2019 ਤੋਂ 22 ਤੱਕ ਚੱਲਿਆ, 21 ਤੱਕ ਲਗਾਤਾਰ ਸੰਘਰਸ਼, ਉਹਦੇ 'ਚ ਸਾਡੀਆਂ ਔਰਤਾਂ ਨੇ ਲਗਾਤਾਰ ਬੱਸਾਂ ਦੀਆਂ ਬੱਸਾਂ ਲੈ ਕੇ ਅਸੀਂ ਪੰਜਾਬ ਇਸਤਰੀ ਸਭਾ ਵੱਲੋਂ, ਆਸ਼ਾ ਵਰਕਰਾਂ ਵੱਲੋਂ, ਆਂਗਨਵਾੜੀ ਵਰਕਰਾਂ ਵੱਲੋਂ ਗਏ ਹਾਂ।
ਭੈਣੋ, ਸਾਡੀ ਤਨਖਾਹ ਦਾ ਕੀ, ਉਹ ਸਾਡੇ 3 ਤੋਂ 6 ਸਾਲ ਦੇ ਬੱਚੇ ਵੀ ਖੋਹੇ ਗਏ ਆ। ਹੁਣ ਮੋਦੀ ਸਰਕਾਰ ਨੇ ਇਹ ਕਿਹਾ ਵੀ ਆਂਗਣਵਾੜੀ ਦੀ ਲੋੜ ਨਹੀਂ, ਕੱਲੀ ਆਂਗਣਵਾੜੀ ਦੀ ਲੋੜ ਨਹੀਂ।
ਅਸੀਂ ਪੂਰੇ ਪਰਿਵਾਰਾਂ ਸਮੇਤ ਦਿੱਲੀ ਬਾਰਡਰਾਂ ਦੇ ਵਿੱਚ ਜਾ ਕੇ ਉਹਨਾਂ ਦਾ ਸਾਥ ਦਾਂਗੇ।
ਬਹੁਤ ਜ਼ਿਆਦਾ ਸਾਡੇ ਮੁਲਾਜ਼ਮਾਂ ਦੇ ਨਾਲ ਧੱਕਾ ਕਰ ਰਿਹਾ ਮੋਦੀ ਸਰਕਾਰ ਅਤੇ ਭਗਵੰਤ ਮਾਨ।
ਸੂਬਾ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਸਾਰੀਆਂ ਭੈਣਾਂ ਨੂੰ ਜੀ ਆਇਆਂ ਕਿਹਾ ਜਾਂਦਾ।
ਜਿਹੜਾ ਅੱਜ ਦਾ ਭਾਰਤ ਬੰਦ ਦਾ ਪ੍ਰੋਗਰਾਮ ਆ, ਇਹ ਸਾਡੇ ਐਸਕੇਐਮ ਨੇ ਦਿੱਤਾ।
ਅੱਜ ਤੱਕ ਅਸੀਂ ਕਿਸਾਨਾਂ ਦਾ ਸਾਥ ਦਿੰਦੇ ਆ ਰਹੇ ਹਾਂ, ਅੱਗੇ ਤੋਂ ਵੀ ਕਿਸਾਨਾਂ ਦਾ ਸਾਥ ਏਦਾਂ ਹੀ ਦਿੰਦੇ ਆਵਾਂਗੇ।
ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਆ ਕਿ ਇਸ ਅੰਦੋਲਨ ਦੇ ਵਿੱਚ ਕਿਰਤੀ, ਕਾਮੇ, ਮੁਲਾਜ਼ਮ, ਟਰਾਂਸਪੋਰਟਰ, ਦੁਕਾਨਦਾਰ, ਕਾਰੋਬਾਰੀ ਸਾਰੇ ਲੋਕ ਸ਼ਾਮਲ ਹੋਏ ਆ।
ਦਿੱਲੀ ਦੇ ਵਿੱਚ ਵੀ ਸਾਰਿਆਂ ਤੋਂ ਮੂਹਰੇ ਹੋ ਕੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਨੇ ਬਹੁਤ ਸਾਥ ਦਿੱਤਾ, ਅੱਗੇ ਵੀ ਦਿੰਦੇ ਰਵਾਂਗੇ।
ਤੇ ਅੱਜ ਦਾ ਭਾਰਤ ਬੰਦ ਮੋਦੀ ਨੂੰ ਇਹ ਸਾਬਤ ਕਰਕੇ ਦੱਸੂਗਾ ਕਿ ਦਸਾਂ ਨੌਵਾਂ ਦੀ ਕਿਰਤ ਕਰਨ ਵਾਲੇ ਲੋਕ ਸੜਕਾਂ ਤੇ ਆ ਗਏ ਆ ਤੇ ਤੈਨੂੰ ਪਟਕਾ ਕੇ ਥੱਲੇ ਮਾਰਨਗੇ, ਤੇਰੀ ਤਾਨਾਸ਼ਾਹੀ ਨੀਤੀਆਂ ਇਹਦਾ ਅੰਤ ਕਰਨਗੇ ਤੇ ਤੇਰੇ ਰਾਜ ਦਾ ਵੀ ਅੰਤ ਕਰਨਗੇ।
ਜਿੱਥੇ ਭੈਣਾਂ ਦਾ ਏਕਾ ਹੁੰਦਾ, ਉਹ ਕਦੇ ਹਾਰ ਕੇ ਨਹੀਂ ਉੱਠੇ, ਅਸੀਂ ਜਿੱਤ ਕੇ ਉੱਠਾਂਗੇ। ਹੁਣ ਵੀ ਦਿੱਲੀ ਜਾਣ ਵਾਸਤੇ ਸਾਰੀਆਂ ਭੈਣਾਂ ਨੂੰ ਅਪੀਲ ਕਰਦੇ ਆ ਵੀ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਫੇਰ ਦਿੱਲੀ ਦੇ ਵਿੱਚ ਪਹੁੰਚਣ ਲਈ ਤਿਆਰ ਹਨ।
ਹੁਣ ਬਹੁਤਾ ਚਿਰ ਤੇਰੀਆਂ ਮਾਨਾਈਆਂ ਚੱਲਣੀਆਂ ਨਹੀਂ। ਜੇ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਬਹਿ ਕੇ ਤੇਰੇ ਤਿੰਨ ਕਾਨੂੰਨ ਵਾਪਸ ਕਰਾ ਸਕਦੇ ਆ, ਤੇ ਹੁਣ ਤੇ ਸਾਰੇ ਦਸਾਂ ਨੌਵਾਂ ਦੀ ਕਿਰਤ ਕਰਨ ਵਾਲੇ ਲੋਕ ਸੜਕਾਂ ਤੇ ਆਏ ਆ ਤੇ ਸਾਰੇ ਇਕੱਠੇ ਹੋ ਕੇ ਤੇਰੀਆਂ ਉਹ ਨੀਤੀਆਂ ਜਿਹੜੀਆਂ ਲੋਕਾਂ ਦੇ ਮੂੰਹ ਦੇ ਵਿੱਚੋਂ ਰੋਟੀ ਖੋਹ ਰਹੀਆਂ, ਕੰਮ ਖੋਹ ਰਹੀਆਂ, ਤੇਰੀਆਂ ਨੀਤੀਆਂ ਨੂੰ ਭਾਜ ਦੇਣਗੀਆਂ।
ਅੱਗੇ ਭੈਣੋ, ਜਿੰਨੀਆਂ ਮਰਜ਼ੀ ਸਰਕਾਰਾਂ ਆਈ ਜਾਣ, ਪਹਿਲਾਂ ਬਾਦਲ ਦੀ ਸਰਕਾਰ ਰਹਿ ਗਈ, ਫਿਰ ਕਾਂਗਰਸ ਦੀ ਸਰਕਾਰ।
ਕਾਰਪੋਰੇਟ ਘਰਾਣੇ ਵੀ ਦੇਸ਼ ਚੋਂ ਭੱਜਣਗੇ ਤੇ ਤੈਨੂੰ ਵੀ ਦੇਸ਼ ਚੋਂ ਭੱਜਣ ਲਈ ਮਜਬੂਰ ਕਰ ਦੇਣਗੇ।
ਦੇਖੋ, ਅੱਜ ਜਿਹੜਾ ਵਾ ਉਹ ਸਾਰੀਆਂ ਟ੍ਰੇਡ ਯੂਨੀਅਨਾਂ ਵੱਲੋਂ ਜਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ ਔਰ ਇਹਦੇ 'ਚ ਅੱਜ ਦੇ ਜਾਮ ਦੇ ਵਿੱਚ ਸਾਰੀਆਂ ਜਥੇਬੰਦੀਆਂ ਵੀ ਸ਼ਾਮਲ ਆ। ਔਰ ਸਭ ਤੋਂ ਵੱਡੀ ਤੇ ਚੰਗੀ ਪੋਜ਼ਿਟਿਵ ਗੱਲ ਇਹ ਆ ਵੀ ਅੱਜ ਇਸ ਭਾਰਤ ਬੰਦ ਨੂੰ ਲੋਕਾਂ ਵੱਲੋਂ ਮੁਕੰਮਲ ਤੌਰ ਤੇ ਭਰਵਾਂ ਹੁੰਗਾਰਾ ਦਿੱਤਾ ਗਿਆ ਆ। ਜਿੱਥੇ ਸਾਰੀ ਆਵਾਜਾਈ ਮੁਕੰਮਲ ਤੌਰ ਤੇ ਠੱਪ ਪਈ ਆ, ਉੱਥੇ ਬਾਜ਼ਾਰਾਂ ਦੇ ਵਿੱਚ ਵੀ ਇੱਕਾ ਦੁੱਕਾ ਦੁਕਾਨਾਂ ਨੂੰ ਛੱਡ ਕੇ ਤਕਰੀਬਨ ਬਾਜ਼ਾਰ ਬੰਦ ਆ। ਹਾਂ, ਅਸੀਂ ਇੰਨਾ ਜ਼ਰੂਰ ਕੀਤਾ ਲੋਕਾਂ ਦੀ ਸਹੂਲਤ ਵਾਸਤੇ ਵੀ ਜੇ ਕੋਈ ਐਮਰਜੈਂਸੀ ਕੇਸ ਆਉਂਦਾ ਆ, ਕੋਈ ਮਰੀਜ਼ ਹੁੰਦਾ ਆ, ਅਸੀਂ ਉਹਨੂੰ ਸਹੂਲਤ ਦਿੱਤੀ ਆ ਜਾਣ ਵਾਸਤੇ, ਜਾਂ ਕੋਈ ਵਿਆਹ ਵਾਲਾ ਬੰਦਾ ਬਰਾਤ ਜਾ ਰਹੀ ਆ, ਅਸੀਂ ਉਹਨੂੰ ਸਹੂਲਤ ਦਿੱਤੀ ਆ ਆਵਾਜਾਈ ਦੇ ਲੰਘਣ ਵਾਸਤੇ, ਜਾਂ ਜਿਹੜਾ ਬੱਚਾ ਪੇਪਰ ਦੇਣ ਜਾ ਰਿਹਾ। ਔਰ ਬਾਕੀ ਲੋਕਾਂ ਵਾਸਤੇ ਜਿਹੜਾ ਵਾ ਉਹ ਮੁਕੰਮਲ ਤੌਰ ਤੇ ਬੰਦ ਆ। ਸਾਰੇ ਪਾਸੋਂ ਆਵਾਜਾਈ tarn taran ਜ਼ਿਲ੍ਹੇ ਵਿੱਚ ਜਿਵੇਂ ਚਾਰ ਥਾਵਾਂ ਉੱਤੇ ਵਿਸ਼ੇਸ਼ ਤੌਰ ਤੇ ਵੱਡੇ ਜਾਮ ਲੱਗੇ ਆ, ਜਿਹਦੇ ਵਿੱਚ tarn taran ਆ, ਭਿੱਖੀਵਿੰਡ, ਪੱਟੀ ਤੇ ਗੋਇੰਦਵਾਲ ਸਾਹਿਬ। ਸੋ ਇਹ ਮੁਕੰਮਲ ਤੌਰ ਤੇ ਬੰਦ ਦੇ ਵਿੱਚ ਅਸੀਂ ਆਸ ਕਰਦੇ ਹਾਂ ਵੀ ਜਿਵੇਂ ਇਸ ਭਾਰਤ ਬੰਦ ਨੂੰ ਲੋਕਾਂ ਨੇ ਹੁੰਗਾਰਾ ਦਿੱਤਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਸਾਨੀ ਮੰਗਾਂ ਨੂੰ ਲੈ ਕੇ, ਮੁਲਾਜ਼ਮ ਮੰਗਾਂ ਨੂੰ ਲੈ ਕੇ, ਮਜ਼ਦੂਰ ਮੰਗਾਂ ਨੂੰ ਲੈ ਕੇ ਜਿਵੇਂ ਵੀ ਸਾਡੀਆਂ ਟ੍ਰੇਡ ਯੂਨੀਅਨ ਦੇ ਆਗੂ ਜਿਹੜੇ ਆ ਜਾਂ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਆਉਣ ਵਾਲੇ ਸਮੇਂ 'ਚ ਕਾਲ ਦੇਣਗੇ, ਉਹ ਕਾਲ ਜਿਹੜੀ ਆ ਉਹ ਤਿੱਖੇ ਤੇ ਭਰਵੇਂ ਰੂਪ ਦੇ ਵਿੱਚ ਜਿਹੜੀ ਆ ਉਹ ਸਰਕਾਰ ਤੇ ਦਬਾਅ ਪਾਉਣ ਦੇ ਵਿੱਚ ਸਫਲ ਹੋਊਗੀ।
ਉਹਨਾਂ ਨੂੰ ਬੇਨਤੀ ਹੈ ਕਿ ਉਹ
ਦੇਸ਼ ਭਰ ਵਿੱਚ ਅੱਜ ਜਿੱਥੇ ਬੰਦ ਦੀ ਕਾਲ ਦਿੱਤੀ ਗਈ ਸੀ, ਉਸੇ ਲੜੀ ਦੇ ਤਹਿਤ ਅਸੀਂ ਖੜੇ ਹਾਂ ਅੰਮ੍ਰਿਤਸਰ-ਬਠਿੰਡਾ ਨੈਸ਼ਨਲ ਹਾਈਵੇ 54 ਦੇ ਪਿੰਡ ਅਲਾਦੀਨਪੁਰ ਵਿਖੇ। ਇੱਥੇ ਤੁਸੀਂ ਵੇਖ ਸਕਦੇ ਹੋ ਕਿ ਵੱਖ-ਵੱਖ ਕਿਸਾਨਾਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਅਤੇ ਇਸ ਤੋਂ ਇਲਾਵਾ ਹੋਰ ਜਥੇਬੰਦੀਆਂ ਵੱਲੋਂ ਧਰਨਾ ਦਿੰਦੇ ਹੋਏ ਸੜਕ ਰੋਡ ਚੱਕਾ ਜਾਮ ਕੀਤਾ ਗਿਆ ਹੈ। ਔਰ ਇਸੇ ਆਂਗਣਵਾੜੀ ਵਰਕਰ ਲੈ ਲਓ, ਪਾਵਰ ਕਾਰਪੋਰੇਸ਼ਨ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਮੌਕੇ ਤੇ ਪਹੁੰਚ ਚੁੱਕੀਆਂ ਹਨ। ਔਰ ਇੱਥੇ ਵੇਖਣ ਨੂੰ ਇਹ ਮਿਲ ਰਿਹਾ ਹੈ ਕਿ ਸਾਰੇ ਹੀ ਬੱਸਾਂ, ਟਰੱਕਾਂ, ਹਾਈਵੇ ਬਿਲਕੁਲ ਜਾਮ ਕਰ ਦਿੱਤਾ ਗਿਆ ਹੈ। ਗੱਡੀਆਂ ਦਾ ਲੰਮਾ ਜਾਮ ਦੇਖ ਸਕਦੇ ਹੋ ਤੁਸੀਂ, ਹਾਈਵੇ ਦੇ ਉੱਪਰ ਲੱਗਾ ਹੋਇਆ। ਪਰ ਇੱਥੇ ਇੱਕ ਗੱਲ ਕਿਸਾਨਾਂ ਦੀ ਬਹੁਤ ਚੰਗੀ ਲੱਗੀ ਹੈ, ਜਿੱਥੇ ਵੀ ਐਮਰਜੈਂਸੀ ਸੇਵਾਵਾਂ ਨੂੰ ਚਾਲੂ ਰੱਖਿਆ ਗਿਆ ਹੈ ਤਾਂ ਕਿ ਕੋਈ ਐਂਬੂਲੈਂਸ ਆਂਦੀ ਹੈ ਤਾਂ ਉਸ ਨੂੰ ਜਾਣ ਲਈ ਰਸਤਾ ਦਿੱਤਾ ਜਾ ਰਿਹਾ ਹੈ। ਇਸ ਦੌਰਾਨ ਅਸੀਂ ਵੱਖ-ਵੱਖ ਆਗੂਆਂ ਨਾਲ ਗੱਲ ਵੀ ਕਰਾਂਗੇ। ਇਸ ਵਿੱਚ ਅਸੀਂ ਹੁਣ ਤੁਹਾਡੇ ਸਾਹਮਣੇ ਆਂਗਣਵਾੜੀ ਵਰਕਰਾਂ ਨਾਲ ਗੱਲ ਕਰਾਂਗੇ। ਭੈਣ ਜੀ, ਤੁਸੀਂ ਪ੍ਰਧਾਨ ਜੀ ਨਾਲ ਗੱਲ ਕਰਾਂਗੇ ਕਿ ਇਹਨਾਂ ਦੀ ਕੀ ਕੀ ਮੰਗਾਂ ਔਰ ਅੱਜ ਇਹ ਇੱਥੇ ਧਰਨੇ ਦੀ ਸਮਰਥਨ ਦੇਣ ਆਏ ਆ, ਪੰਜਾਬ ਦੇ ਵਿੱਚ ਆਪਣੇ ਸਾਥੀਆਂ ਸਮੇਤ ਵੱਡੀ ਗਿਣਤੀ 'ਚ ਪਹੁੰਚੇ ਹਨ। ਤੁਸੀਂ ਕੀ ਨਾਮ ਤੁਹਾਡਾ ਔਰ ਕੀ ਕਹਿਣਾ?
ਮੇਰਾ ਨਾਮ ਕੁਲਦੀਪ ਕੌਰ ਆ, ਮੈਂ ਬਲਾਕ ਨੌਸ਼ਹਿਰਾ ਪੰਨੂਆਂ ਸੀਟੂ ਯੂਨੀਅਨ ਦੀ ਮੈਂਬਰ ਆ। ਤੇ ਸਰਕਾਰ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ। ਸਾਡੇ ਬੱਚੇ ਖੋਹ ਲਏ 3 ਤੋਂ 6 ਸਾਲ ਦੇ। ਸਾਨੂੰ ਉਹਨਾਂ ਸਕੂਲ 'ਚ ਐਡਜਸਟ ਕੀਤਾ, ਐਡਜਸਟ ਕੀਤਾ, ਕਮਰਾ ਮਾੜਾ ਮੋਟਾ ਦਿੱਤਾ, ਨਾ ਕੋਈ ਰਸੋਈ ਦਿੱਤੀ ਬੱਚਿਆਂ ਦੇ ਖਾਣਾ ਬਣਾਉਣ ਵਾਸਤੇ, ਨਾ ਕੋਈ ਸਾਨੂੰ ਸਹੂਲਤ ਨਹੀਂ ਦਿੱਤੀ। ਸਿਰਫ ਇੱਕ ਤਮਾਸ਼ਾ ਜਿਹਾ ਬਣਾ ਕੇ ਸਾਡਾ ਰੱਖਿਆ। ਨਾ ਅਸੀਂ ਇੱਧਰ ਜੋਗੇ ਰਹਿ ਗਏ ਤੇ ਨਾ ਹੀ ਉੱਧਰ ਜੋਗੇ ਰਹਿ ਗਏ। ਕਿਸੇ ਬੰਨੇ ਸਾਨੂੰ ਇਹਨਾਂ ਨੇ ਸੈੱਟ ਕੀਤਾ ਹੀ ਨਹੀਂ। ਸਾਡੇ ਬੱਚੇ ਨਹੀਂ ਸਾਨੂੰ ਵਾਪਸ ਕਰਨ ਦੇ, ਅਸੀਂ ਰੋਂਦੇ ਆ, ਇਹਨੂੰ ਤਰਲੇ ਪਾਉਂਦੇ। ਸਾਡੀ ਤਨਖਾਹਾਂ ਉਹ ਸਾਨੂੰ ਟਾਈਮ ਨਾਲ ਨਹੀਂ ਦਿੰਦੇ। ਸਾਰਾ ਸਾਨੂੰ 5-10 ਹਜ਼ਾਰ ਰੁਪਏ ਦਿੰਦੇ, ਉਹ ਵੀ ਟੋਟਵਾਂ, ਕਦੀ 5500 ਦੇ ਦਿੰਦੇ ਆ, ਕਦੀ ਸਾਡਾ 4500 ਵੱਖਰਾ ਕਰਕੇ ਦੇ ਦਿੰਦੇ ਆ। ਸਾਨੂੰ ਵੱਜ ਕੇ ਤਨਖਾਹ ਨਹੀਂ ਦਿੰਦੇ। ਅਸੀਂ ਦੁਖੀ ਹੋ ਕੇ ਆਪਣੇ ਸੰਘਰਸ਼ ਕਮੇਟੀ ਕਿਸਾਨ ਨਾਲ ਆਪਣੀ ਯੂਨੀਅਨ ਨੂੰ ਲੈ ਕੇ ਆਏ ਆ ਤੇ ਪਿੱਟ ਸਿਆਪਾ ਕਰਨਾ ਹੈ ਭਗਵੰਤ ਮਾਨ ਦਾ ਤੇ ਮੋਦੀ ਸਰਕਾਰ ਦਾ। ਸਾਨੂੰ ਬਹੁਤ ਦੁਖੀ ਕੀਤਾ ਇਹਨਾਂ ਨੇ। ਇਹਨਾਂ ਦੁਖੀ ਹੋ ਕੇ ਹੀ ਸੜਕਾਂ ਤੇ ਪਹੁੰਚੇ ਆ। ਇਹਨਾਂ ਦੇ ਵਿਰੁੱਧ ਅਸੀਂ ਫਿਰ ਬੋਲਣ ਡਏ ਆ। ਬੋਲਣ ਜੀ ਨਹੀਂ ਕਰਦਾ ਆਪਣੀਆਂ ਸਰਕਾਰਾਂ ਖਿਲਾਫ, ਪਰ ਸਰਕਾਰਾਂ ਦੀਆਂ ਨੀਤੀਆਂ ਇੰਨੀਆਂ ਗੰਦੀਆਂ ਵਾ ਕਿ ਇਹਨਾਂ ਦੇ ਵਿਰੁੱਧ ਸਾਨੂੰ ਬੋਲਣਾ ਹੀ ਪੈ ਰਿਹਾ।
ਇਹ ਤੁਹਾਡੀਆਂ ਕਿੰਨੇ ਸਮੇਂ ਤੋਂ ਜਿਹੜੀਆਂ ਮੰਗਾਂ ਵਾ ਮੰਨੀਆਂ ਨਹੀਂ ਗਈਆਂ ਕੇਂਦਰ ਸਰਕਾਰ ਵੱਲੋਂ, ਔਰ ਕਿੰਨੀ ਵਾਰ ਤੁਸੀਂ ਇਸ ਸੰਬੰਧ ਵਿੱਚ ਪਹੁੰਚ ਕੀਤੀ ਜਾਂ ਪ੍ਰੋਟੈਸਟ ਕੀਤਾ ਵਾ, ਕਿੰਨੇ ਸਮੇਂ ਤੋਂ ਲੱਗੇ ਹੋਏ ਜਿਸ ਕੰਮ ਨੂੰ?
2017 ਤੋਂ ਲੈ ਕੇ ਅਸੀਂ ਆਪਣਾ ਸੰਘਰਸ਼ ਕਰ ਰਹੇ ਹਾਂ। ਸਾਡੀਆਂ ਕੋਈ ਮੰਗਾਂ ਨਹੀਂ ਮੰਨੀਆਂ ਇਹਨਾਂ ਨੇ, ਕੋਈ ਨਹੀਂ ਕੀਤਾ ਸਾਡਾ ਕੰਮ, ਕੋਈ ਸਾਡਾ ਮਸਲਾ ਹੱਲ ਨਹੀਂ ਕੀਤਾ। ਤੇ ਅਸੀਂ ਸਰਕਾਰਾਂ ਦੇ ਖਿਲਾਫ ਲੜਨਾ ਵਾ, ਇਦਾਂ ਹੀ ਲੜ ਲੜ ਕੇ ਆਪਣੇ ਹੱਕ ਅੱਗੇ ਵੀ ਲਏ ਆ ਤੇ ਗਾਂਹ ਵੀ ਲਵਾਂਗੇ।
ਅੱਜ ਅਸੀਂ ਇਸ ਦੌਰਾਨ ਅਸੀਂ ਗੱਲ ਕਰਾਂਗੇ, ਕਾਮਰੇਡ ਦਵਿੰਦਰ ਸਿੰਘ ਜੀ ਸੋਹਲ ਨੇ, ਇਹਨਾਂ ਨਾਲ ਗੱਲ ਕਰਾਂਗੇ, ਇਹ ਕੀ ਕਹਿਣਾ ਚਾਹੁੰਦੇ ਨੇ।
ਹਾਂਜੀ, ਅੱਜ ਮੈਂ ਦਵਿੰਦਰ ਸੋਹਲ, ਕੁੱਲ ਹਿੰਦ ਕਿਸਾਨ ਸਭਾ ਦੇ ਜ਼ਿਲ੍ਹਾ ਦੇ ਆਗੂ। ਅੱਜ ਅਸੀਂ ਜਿਹੜਾ ਬੰਦ ਕਰ ਰਹੇ ਹਾਂ, ਇੱਕ ਤੇ ਜਿਹੜਾ ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਅਤਿਆਚਾਰ ਹੋਇਆ, ਉਹਦੇ ਸੰਬੰਧ 'ਚ, ਇੱਕ ਐਮਐਸਪੀ ਕਾਨੂੰਨ ਬਾਰੇ ਜਿਹੜਾ ਸਰਕਾਰ ਮੰਨੀ ਸੀ ਪਿਛਲੇ, ਜਦੋਂ ਦਿੱਲੀ ਐਕਸ਼ਨ ਹੋਇਆ, ਉਹਦੇ ਸੰਬੰਧ ਸਾਨੂੰ ਜਦੋਂ ਮੰਨੀ, ਉਦੋਂ ਅਸੀਂ ਜਿਹੜਾ ਵਾ ਇੱਕ ਐਕਸ਼ਨ ਕਰ ਰਹੇ ਹਾਂ। ਇਹ ਜਿਹੜਾ ਸਾਰੇ ਤਹਿਸੀਲ ਪੱਧਰ ਤੇ ਅੱਜ ਅਸੀਂ ਇਕੱਠ ਕਰ ਰਹੇ ਹਾਂ। ਇਕੱਠ ਬਹੁਤ ਵਧੀਆ ਹੋਣਾ ਵਾ ਇੱਥੇ। ਜਿਹੜਾ ਅੱਜ ਸਾਰਾ ਝਬਾਲ, ਪਹਿਲੋਂ ਹੀ ਝਬਾਲ ਬੰਦ ਕਰਾ ਕੇ ਆਏ ਆ, ਸਾਰਾ ਝਬਾਲ ਬੰਦ ਕਰਾ ਕੇ ਗੋਬੂਆ, ਝਬਾਲ, ਢੰਡ, ਸਰਾਏ ਮਾਨਤਕਾਂ, ਸਾਰਾ ਜਿਹੜੇ ਅਸੀਂ ਤਹਿਸੀਲ ਪੱਧਰ ਤੇ ਪ੍ਰੋਗਰਾਮ ਕਰ ਰਹੇ ਆ, ਇਹ ਪ੍ਰੋਗਰਾਮ ਸਾਡੇ ਹੋ ਰਹੇ ਆ। ਧੰਨਵਾਦ ਜੀ।
ਇੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਇਹਦੇ ਵਿੱਚ ਵੱਡੀ ਗਿਣਤੀ ਵਿੱਚ ਜਿਹੜੀਆਂ ਆਗੂ ਆ ਰਹੇ ਆ, ਆਪਣਾ ਆਪਣਾ ਰੋਸ ਜ਼ਾਹਰ ਕਰ ਰਹੇ ਆ ਕੇਂਦਰ ਸਰਕਾਰ ਖਿਲਾਫ ਔਰ ਕਿਸਾਨਾਂ ਨੂੰ ਸਮਰਥਨ ਦੇ ਰਹੇ ਆ। ਰਮਨ ਚਾਵਲਾ, ਜਗਬਾਣੀ ਟੀਵੀ, tarn taran.